ਸੋਈ ਸਭ ਕਮਾਏ ਸਭ ਨਾਨਕਾ ਸੋ ਸਿਮਰੇ ਸਿਰਜਣਹਾਰ। ਦੂਜੀ ਛੋੜ ਕਵਟੜੀ ਕਿਸ ਸਿਉ ਚਿਤ ਲਾਏ, ਦੂਜੈ ਭਾਵੀ ਨਾਨਕਾ ਬਹਿਨ ਲਰੰਦੜੀ ਜਾਏ। ਤਹ ਹਟੜੇ ਵਜ਼ਾ ਸੌਦਾ ਕਰਨ ਬਨਜਾਰਿਆ, ਸੱਚ ਬਖਰ ਜਿਨੀ ਲੱਦਿਆ ਸੇ ਸਚੜੇ ਪਸਾਰ। ਪੰਥਾ ਪ੍ਰੇਮ ਨਾ ਜਾਣਈ,
ਫਿਰੈ ਗਵਾਰ।
ਨਾਨਕ ਹਰ ਵਿਸਰਾਏ ਕੈ।
ਪਾਉਂਦੇ ਨਰਕ ਅੰਧਿਆਰ।
ਮਾਇਆ ਮਨਹੁ ਨ ਵਿਸਰੈ। ਸੋ ਪ੍ਰਭ ਚਿਤ ਨ ਆਵਈ।
ਨਾਨਕ ਨਹੀਂ ਕਰਮ।
ਤਿਚਰ ਮੂਲ ਨਾ ਥੁੜੀਦਾ।
ਜਿਚਰ ਆਪ ਕਿਰਪਾਲ।
ਸਬਦ ਅਖੁੱਟ ਪਾਪ ਨਾਨਕਾ।
ਕਾਹੇ ਕਰਜ ਤਨ ਮਾਰ।
ਕੰਬ ਕੰਦੜੇ ਜੇ ਲਹਾ।
ਕਿੰਨਾ ਸਾਵੀ ਤੋਲ।
ਤਨ ਜਰਾਈ ਆਪਣੇ।
ਲਹਾ ਸੋ ਸਾਜਨ ਟੋਲ।
ਸਜਨ ਸਚਾ ਪਾਤਸ਼ਾਹੋ।
ਸਿਰ ਸਾਹਾਂ ਸਾਹੋ।
ਜਿਸ ਪਾਸ ਬੈਠਿਆ ਸੋਹੀਐ।
ਸਭਨਾ ਦਾ ਵੇਸਾਹੋ।
ਸਜਨ ਸਚਾ ਪਾਤਸ਼ਾਹੋ।
ਸਿਰ ਸਾਹਾਂ ਸਾਹੋ।
ਜਿਸ ਪਾਸ ਬੈਠਿਆ ਸੋਹੀਐ।